ਕੀ ਕਰਦੇ ਆ? ਬਾਹਰ ਤਾਂ ਆ ਤੂੰ, ਬਾਹਰ ਆ, ਮੜ ਜਾ, ਬਾਹਰ ਆ ਜਾ, ਬਾਹਰ ਆ ਜਾ, ਬਾਹਰ ਆ ਜਾ।
ਬਾਹਰ ਆ।
ਜੀ ਭਾਈ, ਸਵਾਰੀਆਂ ਨਾਲ ਸਵਾਰੀਆਂ ਸਵਾਰੀਆਂ ਕਰਕੇ ਆਏ ਆ ਜੀ। ਉੱਤਲਾ ਤੁਹਾਨੂੰ ਕੁਝ ਨਹੀਂ ਕਹਿੰਦੇ ਆਪਾਂ। ਇਹਦਾ ਚਲਾਨ ਹੋਣਾ, ਛੋਟਾ ਜਿਹਾ ਚਲਾਨ ਹੋਣਾ ਤੁਹਾਨੂੰ, ਗੱਡੀ ਛੱਡ ਕੇ ਆਓ। ਭਾਜੀ, ਸਾਰੇ ਫਾਸਟ ਐਵੇਂ ਹੁੰਦੇ ਆ, ਸਾਰੇ ਫਾਸਟ ਐਵੇਂ ਆ ਜਾ ਬਾਹਰ।
ਆ ਜਾਓ, ਆ ਜਾਓ ਬਾਹਰ।
ਔਰ ਫੋਨ ਕਰ ਦੂੰਗਾ, ਮੁਲਾਜ਼ਮ ਭੇਜੋ।
ਗੋਲਡੀ ਨੂੰ ਫੋਨ ਲਾਈ ਜੋਨੀ, ਗੋਲਡੀ ਨੂੰ ਫੋਨ ਲਾਈ।
ਤੁਸੀਂ ਭਾਜੀ ਟੈਕਸੀ ਵਾਲਿਆਂ ਦਾ
ਤੁਹਾਡੀ ਪ੍ਰਾਈਵੇਟ ਗੱਡੀ ਆ, ਤੁਹਾਡੀ।
ਤੁਹਾਡੇ ਵਰਗੇ ਲੋਕਾਂ ਨੇ ਆਹ ਪ੍ਰਾਈਵੇਟ ਗੱਡੀ ਆ, ਆਹ ਪ੍ਰਾਈਵੇਟ ਆਹ ਟੈਕਸੀ ਦਿੰਦੇ ਤੁਸੀਂ। ਅਸੀਂ ਭੈਣ ਚੋ ਭੁੱਖੇ ਮਰ ਗਏ ਆ, ਗੱਡੀਆਂ ਖੜੀਆਂ।
ਓਏ, ਅਠਾਨਵੇਂ ਇੱਕ ਸੌ ਬਵੰਜਾ ਉਣੰਜਾ ਦੋ ਸੌ ਪੱਚੀ ਦੇ ਲਾ।
ਨਾ ਨਾ ਨਾ, ਤੁਸੀਂ ਪੱਕੇ ਆ। ਉਹ ਫੋਨ ਮਾਰ ਗੋਲਡੀ ਨੂੰ।
ਉਹ ਕਰਨ ਲੱਗਾ।
ਆਹ ਗੱਡੀ ਆ।
ਆਹ ਗੱਡੀ ਆ ਜੀ।
ਇਹਨਾਂ ਨੇ ਸਾਰਾ ਕੰਮ।
ਇਸ ਗੱਡੀ ਤੁਸੀਂ ਕਿੰਨੇ ਪੈਸੇ ਦੇਣੇ ਸੀ ਇਹਨੂੰ ਬੰਦੇ ਨੂੰ? ਦੋ ਸੌ ਸੱਠ ਰੁਪਏ। ਤੁਸੀਂ ਭਾਜੀ? ਦੋ ਸੌ ਸੱਠ ਰੁਪਏ। ਤੁਸੀਂ ਕਿੱਥੇ ਜਾਣਾ ਸੀ? ਤੁਸੀਂ ਜਲੰਧਰ ਜਾਣਾ। ਬੈਠੇ ਕਿੱਥੋਂ ਆ? ਮੋਹਾਲੀ ਤੋਂ। ਤੁਸੀਂ ਭਾਜੀ?
ਮੈਂ ਵੀਰੇ ਖਰੜ ਤੋਂ ਬੈਠਾ, ਇੱਥੇ ਫਗਵਾੜੇ ਜਾਣਾ।
ਖਰੜ ਤੋਂ ਫਗਵਾੜੇ। ਤੁਸੀਂ ਵੀ ਦੋ ਸੌ ਸੱਠ ਰੁਪਏ ਚ। ਠੀਕ ਹੈ ਭਾਜੀ। ਆਹ ਗੱਡੀ ਹੈ ਭਾਜੀ, ਆਹ ਬੰਦਾ ਆ। ਠੀਕ ਹੈ, ਹੁਣ ਥਾਣੇ ਛੱਡ ਦੇਣਾ, ਬਾਕੀ ਆਪਣੀ ਕਾਰਵਾਈ ਥਾਣੇ ਵਾਲੇ ਕਰਨਗੇ। ਚੱਲ ਕਰਦੇ। ਕੱਲ ਨੂੰ ਕਹੂੰਗਾ ਮੈਨੂੰ ਕੁੱਟਿਆ ਮਾਰਿਆ। ਠੀਕ ਹੈ, ਹਾਂ ਖੜੇ ਆ ਮੂਹਰੇ।
ਚੋਰ ਦੇ ਪੈਰ ਨਹੀਂ, ਉਹਦੇ ਨਾਲ ਕੰਧ ਨਹੀਂ ਹੁੰਦੀ। ਹੱਥ ਨਾ ਤੇਰਾ ਵੀ ਕਰਨਾ।
ਗੱਡੀ ਫੜੀ ਹੈ ਜੀ ਬਲਾ ਬਲਾ ਆ ਵੀ ਪ੍ਰਾਈਵੇਟ ਹੋ ਰਿਹਾ ਜੀ।
ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਟੈਕਸੀ ਵੀਰ ਭਰਾਵਾਂ ਨੂੰ ਆਪਣੇ ਨੂੰ। ਆ ਅਸੀਂ ਇੱਕ ਆ ਵੀਰ ਜੀ ਹੁਣੀ ਫੜੇ ਆ, ਇਹ ਆਪਣੇ ਬਲਾਵਲਾ ਐਪ ਵਾਲੇ ਆ ਨਵਾਂ ਸ਼ਹਿਰ ਜ਼ਿਲ੍ਹੇ ਤੋਂ। ਅਸੀਂ ਸਾਰੇ ਭਰਾਵਾਂ ਨੂੰ ਅਪੀਲ ਕਰਦੇ ਆ ਵੀ ਜਿੰਨੇ ਵੀ ਆਪਣੇ ਵੀਰ ਭਰਾ ਖੜੇ ਆ ਟੈਕਸੀਆਂ ਵਾਲੇ, ਸਾਰੇ ਪਰਮਿਟ ਵਾਲੀਆਂ ਗੱਡੀਆਂ ਆ, ਟੈਕਸ ਭਰਦੇ ਆ, ਰੋਡ ਟੈਕਸ, ਪੈਸੇਂਜਰ ਟੈਕਸ ਸਾਰਾ ਕੁਝ ਦੇ ਕੇ ਆਪਣਾ ਕਾਰੋਬਾਰ ਕਰਕੇ ਆਪਣੇ ਟੱਬਰ ਪਰਿਵਾਰ ਬੱਚੇ ਪਾਲ ਰਹੇ ਆ। ਠੀਕ ਹੈ ਜੀ। ਤੇ ਕੁਛ ਕੁ ਇਹਨਾਂ ਵਰਗੇ ਜਿਹੜੇ ਵੀਰ ਆ, ਉਹ ਘਰੇਲੂ ਗੱਡੀਆਂ 'ਚ ਟੈਕਸੀ ਦਾ ਕੰਮ ਧੜੱਲੇ ਨਾਲ ਕਰਦੇ ਪਏ ਆ।
ਨਾਲ ਨੂੰ ਹੋ ਜਾ।
ਉਹ ਅੱਜ ਇਹਨਾਂ ਨੂੰ ਫੜਿਆ ਆ, ਆ ਚਲਾਨ ਇਹਨਾਂ ਦਾ ਕਰਾਤਾ ਹੈ ਜੀ। ਠੀਕ ਹੈ, ਤੇ ਅਸੀਂ ਬੇਨਤੀ ਕਰਦੇ ਆ ਆਪਣੇ ਸਾਰੇ ਵੀਰਾਂ ਨੂੰ ਵੀ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਇੱਕ ਵਾਰੀ ਚੁਕੰਨੇ ਹੋ ਕੇ ਇਦਾਂ ਦੇ ਬੰਦਿਆਂ ਨੂੰ ਨੱਥ ਪਾਓ ਚੱਜ ਨਾਲ, ਜਰਾ ਠੋਕ ਕੇ ਚਲਾਨ ਕਰਾਓ, ਗੱਡੀਆਂ ਬੌਂਡ ਕਰਾਓ, ਤੇ ਤਾਂ ਟੈਕਸੀ ਵਾਲਾ ਕਿੱਤਾ ਬਚਣਾ ਆ, ਨਹੀਂ ਤਾਂ ਵੀਰਾ ਸਾਰਾ ਕੰਮ ਤਬਾਹ ਹੋ ਜਾਣਾ। ਭੁੱਖੇ ਮਰਨ ਦੇ ਕਗਾਰ ਤੇ ਖੜੇ ਆ ਬੰਦੇ। ਤੋ ਹੱਥ ਜੋੜ ਕੇ ਵੀਰਾਂ ਨੂੰ ਬੇਨਤੀ ਆ ਵੀ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਸਾਰੇ ਬੰਦੇ ਸੁਚੇਤ ਹੋ ਕੇ ਇਦਾਂ ਦੇ ਬੰਦਿਆਂ ਨੂੰ ਨੱਥ ਪਾਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਲਓ ਜੀ ਭਾਜੀ, ਆ ਤੁਹਾਡਾ।